ਜਿਹਨੇ ਇਹ ਚੀਜ਼ਾਂ ਫੋਲੋ ਕਰ ਲਈਆਂ, ਉਹਦੇ ਐਗਜ਼ਾਮ ਦੇ ਵਿੱਚੋਂ ਸੱਤਰ ਤੋਂ ਅੱਸੀ ਮਾਰਕਸ ਆਉਣ ਨੂੰ ਕੋਈ ਰੋਕ ਹੀ ਨਹੀਂ ਸਕਦਾ, ਕੋਈ ਮਤਲਬ ਰੁਕਾਵਟ ਹੀ ਨਹੀਂ ਇਹ। ਸੋ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਤੰਦਰੁਸਤ ਹੋਵੋਗੇ ਅਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਦੀ ਵੀਡੀਓ ਬਹੁਤ ਜ਼ਿਆਦਾ ਇੰਪੋਰਟੈਂਟ ਹੋਣ ਜਾ ਰਹੀ ਆ Punjab Police Constable ਦੇ ਉਹਨਾਂ ਕੈਂਡੀਡੇਟ ਵਾ ਕੈਂਡੀਡੇਟਸ ਵਾਸਤੇ ਜਿਨ੍ਹਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਹਜੇ ਆਪਣਾ ਐਗਜ਼ਾਮ ਦੇਣਾ, ਕਿਉਂਕਿ ਇਸ ਵੀਡੀਓ ਦੇ ਵਿੱਚ ਆਪਾਂ ਟੋਟਲ ਜੋ ਸ਼ਿਫਟਾਂ ਹੋ ਚੁੱਕੀਆਂ ਨੇ ਉਹਨਾਂ ਦਾ ਇੱਕ ਕਨਕਲੂਜਨ ਤਿਆਰ ਕਰਾਂਗੇ ਤੇ ਤੁਹਾਨੂੰ ਉਹਦਾ ਬਹੁਤ ਜ਼ਿਆਦਾ ਬੈਨੀਫਿਟ ਹੋਊਗਾ, ਕਿਉਂਕਿ ਇਸ ਨਾਲ ਤੁਹਾਨੂੰ ਪਤਾ ਲੱਗ ਜੂ ਕਿ ਅੱਗੇ ਤੁਸੀਂ ਕੀ ਪੜ੍ਹ ਕੇ ਜਾਣਾਗਾ ਤੇ ਕੁਝ ਟਿਪਸ ਵੀ ਮੈਂ ਤੁਹਾਨੂੰ ਦੱਸਾਂਗਾ ਕਿ ਜਿਸ ਨਾਲ ਤੁਹਾਡਾ ਐਗਜ਼ਾਮ ਬਹੁਤ ਵਧੀਆ ਹੋ ਸਕਦਾ। ਸੋ ਮੈਂ ਸਾਰੀਆਂ ਚੀਜ਼ਾਂ ਮੂੰਹ ਜ਼ਬਾਨੀ ਹੀ ਬੋਲੂੰਗਾ ਤੇ ਤੁਸੀਂ ਆਪਣਾ ਪੈਨ ਕਾਪੀ ਨਾਲ ਲੈ ਕੇ ਬੈਠ ਜਾਣਾਗਾ ਤੇ ਚੀਜ਼ਾਂ ਨੋਟ ਕਰਦੇ ਜਾਣਾ ਕਿ ਕਿਹੜੀ ਚੀਜ਼ ਨੂੰ ਤੁਸੀਂ ਕਿੰਨੀ ਪ੍ਰੈਫਰੈਂਸ ਦੇਣੀ ਆ। ਸਾਰੀਆਂ ਚੀਜ਼ਾਂ ਮੈਂ ਤੁਹਾਨੂੰ ਇੱਥੇ ਦੱਸਦਾ ਜਾਊਂਗਾ ਤੇ ਜੇਕਰ ਕਿਸੇ ਦੀ ਘੱਟ ਤਿਆਰੀ ਵੀ ਆ ਤਾਂ ਉਹਦਾ ਵੀ ਬਹੁਤ ਵਧੀਆ ਮਤਲਬ ਐਗਜ਼ਾਮ ਹੋ ਜਾਊਗਾ ਜੇਕਰ ਤੁਸੀਂ ਇਹਨਾਂ ਚੀਜ਼ਾਂ ਨੂੰ ਫੋਲੋ ਕਰ ਲਓਗੇ। ਠੀਕ ਹੈ ਜੀ। ਸੋ ਹੁਣ ਆਪਾਂ ਵਧਦੇ ਆਂਗੇ ਵੀਡੀਓ ਦੇ ਵੱਲ ਬਿਨਾਂ ਟਾਈਮ ਵੇਸਟ ਕੀਤੇ। ਜਿਹੜਾ ਇਹ ਵੀਡੀਓ ਨੂੰ ਲਾਸਟ ਤੱਕ ਦੇਖ ਲੂਗਾ ਤਾਂ ਉਹਦਾ ਐਗਜ਼ਾਮ ਦੇ ਵਿੱਚੋਂ ਬਹੁਤ ਵਧੀਆ ਸਕੋਰ ਹੋਣਾ ਹੰਡਰਡ ਪਰਸੈਂਟ ਸ਼ੋਰਿਟੀ ਆ। ਠੀਕ ਹੈ ਜੀ। ਸਭ ਤੋਂ ਪਹਿਲਾਂ ਹੁਣ ਆਪਾਂ ਗੱਲ ਕਰਾਂਗੇ ਜੀਕੇ ਜੀਐਸ ਦੀ, ਫਿਰ ਉਸ ਤੋਂ ਬਾਅਦ ਜੋ ਆਪਣੇ ਅਪਕਮਿੰਗ ਸਬਜੈਕਟਸ ਨੇ ਜਿਵੇਂ ਜਿਵੇਂ ਆਉਂਦੇ ਜਾਂਦੇ ਨੇ ਉਹਨਾਂ ਬਾਰੇ ਆਪਾਂ ਗੱਲ ਕਰਦੇ ਜਾਵਾਂਗੇ ਕਿ ਕਿਵੇਂ ਪੜ੍ਹਨਾ, ਕਿੰਨੇ ਕਿੰਨੇ ਆ ਰਹੇ ਆ ਤੇ ਕਿਹੜੇ ਲੈਵਲ ਦੇ ਕੁਐਸਚਨਸ ਨੇ ਜੋ ਆ ਰਹੇ ਨੇ। ਸੋ ਪੈਂਤੀ ਨੰਬਰ ਦੀ ਜੀਕੇ ਜੀਐਸ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਜਿਹੜੀ ਗੱਲ ਕਰਦੇ ਹਾਂ, ਪੋਲਿਟੀ ਬਹੁਤ ਜ਼ਿਆਦਾ ਇੰਪੋਰਟੈਂਟ ਹੋ ਜਾਂਦੀ ਆ, ਕਿਉਂਕਿ ਅੱਠ ਤੋਂ ਨੌ ਨੰਬਰ ਜਿਹੜੇ ਨੇ ਇਹ ਪੂਰੇ ਚੋਂ ਪੂਰੇ ਲਏ ਜਾ ਸਕਦੇ ਆ ਜਿਹੜੇ ਬੱਚੇ ਵਧੀਆ ਪੜ੍ਹ ਰਹੇ ਨੇ, ਅਤੇ ਜਿਹੜੇ ਬੱਚੇ ਨਹੀਂ ਵੀ ਵਧੀਆ ਪੜ੍ਹ ਰਹੇ ਤਾਂ ਉਹਨਾਂ ਦੇ ਚਾਰ ਤੋਂ ਪੰਜ ਮਾਰਕਸ ਆ ਜਾਣਗੇ ਜੇਕਰ ਤੁਸੀਂ ਇਹਨਾਂ ਚੀਜ਼ਾਂ ਨੂੰ ਫੋਲੋ ਕਰੋਗੇ। ਕਿਉਂਕਿ ਦੇਖੋ, ਚਾਰ ਤੋਂ ਪੰਜ ਮਾਰਕਸ ਨੇਗੇ ਜਿਹੜੇ ਫੰਡਾਮੈਂਟਲ ਰਾਈਟਸ ਦੇ ਵਿੱਚੋਂ ਇੱਕ ਤੋਂ ਦੋ ਕੁਐਸਚਨ, ਡੀਪੀਐਸਪੀ ਆ ਜਿਹੜਾ ਉਹ ਚੋਂ ਇੱਕ ਕੁਐਸਚਨ, ਅਤੇ ਜੋ ਆਪਣੀ ਬਾਰਾਂ ਤੋਂ ਲੈ ਕੇ ਆਪਣੇ ਛੱਤੀ ਆਰਟੀਕਲ ਤੱਕ ਫੰਡਾਮੈਂਟਲ ਰਾਈਟਸ ਨੇਗੇ, ਇਹਦੇ ਵਿੱਚ ਤੋਂ ਕੁਐਸਚਨ ਆਈ ਰਹੇ ਆ। ਮੈਂ ਤੁਹਾਨੂੰ ਕਹੂੰਗਾ ਬਾਰਾਂ ਤੋਂ ਲੈ ਕੇ ਪੰਜਾਹ ਆਰਟੀਕਲ ਤੇ ਇਕਵੰਜਾ ਏ ਆਰਟੀਕਲ ਆ ਜਿਹੜਾ ਉਹ ਚੰਗੀ ਤਰ੍ਹਾਂ ਪੜ੍ਹ ਕੇ ਜਾਓ। ਇਹਦੇ ਵਿੱਚੋਂ ਤੁਹਾਡਾ ਤਿੰਨ ਚਾਰ ਮਾਰਕਸ ਦਾ ਜੋ ਐਗਜ਼ਾਮ ਆ ਅਟੈਂਪਟ ਹੋ ਜਾਊਗਾ।
ਇਸ ਤੋਂ ਬਾਅਦ ਤੁਸੀਂ ਗਵਰਨਰ, ਪ੍ਰੈਜ਼ੀਡੈਂਟ, ਸੈਂਟਰ, ਸਟੇਟ ਬਾਰੇ ਕੁਝ ਕੁਝ ਇੰਪੋਰਟੈਂਟ ਆਰਟੀਕਲ ਪੜ੍ਹਨੇ ਆ, ਸਾਰਾ ਨਹੀਂ ਪੜ੍ਹਨਾ, ਇੰਪੋਰਟੈਂਟ ਆਰਟੀਕਲ ਪੜ੍ਹਨੇ ਆ ਵੀ ਜਿਵੇਂ ਪੀਐਮ ਕਾਦੇ ਵਿੱਚ ਆਉਂਦਾਗਾ, ਜਿਹੜੀ ਉਹਦੀ ਕਾਉਂਸਲ ਆ ਉਹ ਕਾਦੇ ਵਿੱਚ ਆਉਂਦੀ ਆ, ਪ੍ਰੈਜ਼ੀਡੈਂਟ ਕਾਦੇ ਨਾਲ ਚੁਣਿਆ ਜਾਂਦਾ, ਗਵਰਨਰ ਕਾਦੇ ਨਾਲ ਚੁਣਿਆ ਜਾਂਦਾ, ਸੀਐਮ ਕਾਦੇ ਨਾਲ ਚੁਣਿਆ ਜਾਂਦਾਗਾ ਤੇ ਇਹਨਾਂ ਦੀਆਂ ਜਿਹੜੀ ਵਿਧਾਨ ਪਾਲਿਕਾ ਤੇ ਰਾਜ ਸਭਾ, ਲੋਕ ਸਭਾ ਦੇ ਕਿਹੜੇ ਕਿਹੜੇ ਆਰਟੀਕਲ ਰਾਹੀਂ ਆਉਂਦੇ ਆ ਤੇ ਪਾਰਲੀਮੈਂਟ ਦੇ ਕਿਹੜੇ ਆਰਟੀਕਲ ਨੇ, ਇਹ ਚੀਜ਼ਾਂ ਤੁਸੀਂ ਜ਼ਰੂਰ ਪੜ੍ਹ ਕੇ ਜਾਇਓ। ਤੇ ਇਸ ਤੋਂ ਇਲਾਵਾ ਦੋ ਤੋਂ ਤਿੰਨ ਮਾਰਕਸ ਤੁਹਾਡੇ ਪੱਕੇ ਹੋ ਸਕਦੇ ਆ ਜੇਕਰ ਤੁਸੀਂ ਦੋ ਸੌ ਤਰਤਾਲੀ ਆਰਟੀਕਲ ਦੇ ਜਿਹੜੇ ਸਬ ਪਾਰਟਸ ਨੇ ਸਾਰੇ ਪੜ੍ਹ ਕੇ ਜਾਓਗੇ, ਜੋ ਕਿ ਪੰਚਾਇਤੀ ਰਾਜ ਨਾਲ ਸੰਬੰਧਿਤ ਆ। ਨਗਰ ਪਾਲਿਕਾ ਦੇ ਨਾਲ ਜਾਂ ਤਾਂ ਇੱਕ ਦੋ ਕੁਐਸਚਨ ਆ ਜਾਂਦੇ ਆ, ਜਾਂ ਜੋ ਆਪਣੀ ਪੰਚਾਇਤ ਆ ਉਹਦੇ ਨਾਲ ਇੱਕ ਸਬ ਇੱਕ ਕੁਐਸਚਨ ਤੇ ਨਗਰ ਪਾਲਿਕਾ ਦੇ ਨਾਲ ਇੱਕ ਕੁਐਸਚਨ ਸੰਬੰਧਿਤ ਇਦਾਂ ਆ ਜਾਊਗਾ, ਦੋ ਤੋਂ ਤਿੰਨ ਕੁਐਸਚਨ ਇਦਾਂ ਆ ਜਾਣਗੇ। ਸੋ ਜਿਹੜਾ ਦੋ ਸੌ ਤਰਤਾਲੀ ਆ ਉਹਦੇ ਸਬ ਪਾਰਟਸ ਜ਼ਰੂਰ ਕਰਕੇ ਜਾਇਓ, ਕਿਉਂਕਿ ਸਬ ਪਾਰਟਸ ਦੇ ਵਿੱਚੋਂ ਉਹ 'ਚ ਪੁੱਛ ਰਿਹਾ ਹੈਗਾ। ਅਮੈਂਡਮੈਂਟਸ ਨੇਗੀਆਂ ਜਿਹੜੀਆਂ, ਕੋਈ ਵੀ ਐਗਜ਼ਾਮ ਹੋਵੇ, forty second, forty fourth, seventy third, seventy fourth, ਇਹ ਜਿਹੜੀਆਂ ਅਮੈਂਡਮੈਂਟਸ ਨੇ ਹਮੇਸ਼ਾ ਹੀ ਇਹ ਪੁੱਛੀਆਂ ਜਾਂਦੀਆਂ ਨੇ ਤੇ ਪੁੱਛੀਆਂ ਜਾਂਦੀਆਂ ਰਹਿਣਗੀਆਂ, ਕਿਉਂਕਿ ਇਹ ਇੰਪੋਰਟੈਂਟ ਹੀ ਬਹੁਤ ਨੇ, ਕਿਉਂਕਿ ਇਹਨਾਂ ਦੇ ਰਾਹੀਂ ਬਹੁਤ ਜ਼ਿਆਦਾ ਜ਼ਰੂਰੀ ਚੇਂਜਸ ਨੇਗੇ ਜਿਹੜੇ ਉਹ ਕੀਤੇ ਗਏ ਆ। ਠੀਕ ਹੈ ਜੀ। ਸੋ ਇਹਨਾਂ ਚੀਜ਼ਾਂ ਨੂੰ ਧਿਆਨ 'ਚ ਰੱਖਿਓ। ਐਮਰਜੈਂਸੀ ਦੇ ਕਿਹੜੇ ਆਰਟੀਕਲ ਹੁੰਦੇ ਹੈਗੇ, ਇਹਨਾਂ ਚੀਜ਼ਾਂ ਦਾ ਧਿਆਨ ਰੱਖਿਓ। ਫਾਈਨੈਂਸ ਕਮਿਸ਼ਨ ਕਿਹੜੇ ਆਰਟੀਕਲ ਦੇ ਵਿੱਚ ਆਉਂਦਾ, ਇਹ ਵੀ ਜ਼ਰੂਰ ਧਿਆਨ ਦੇ ਵਿੱਚ ਰੱਖਿਓ। ਠੀਕ ਹੈ ਜੀ। ਸੋ ਪੋਲਿਟੀ ਦੀਆਂ ਇਹ ਸਾਰੀਆਂ ਚੀਜ਼ਾਂ ਤੁਸੀਂ ਯਾਦ ਰੱਖਣੀਆਂ ਤੇ ਇਸ ਤੋਂ ਇਲਾਵਾ ਬੇਸਿਕ ਚੀਜ਼ਾਂ ਜਿਹੜੀਆਂ ਪਾਰਟਸ ਨੇਗੇ ਜਿਹੜੇ ਕਨਸਟੀਟਿਊਸ਼ਨ ਦੇ, ਉਹ ਕਿਹੜੇ ਪਾਰਟ ਦੇ ਵਿੱਚ ਕੀ ਲਿਖਿਆ, ਸਿਰਫ ਓਨੀ ਕੁ ਚੀਜ਼, ਤੇ ਜੋ ਸਕੈਡਿਊਲਸ ਨੇਗੇ ਉਹਨਾਂ ਚੀਜ਼ਾਂ ਨੂੰ ਥੋੜਾ ਤੁਸੀਂ ਦੇਖ ਕੇ ਜਾਣਾਗਾ ਤੇ ਤੁਹਾਨੂੰ ਪਤਾ ਹੋਣਾ ਚਾਹੀਦਾ ਕਿਹੜੇ ਸਕੈਡਿਊਲ ਦੇ ਵਿੱਚ ਕੀ ਲਿਖਿਆ। ਸੋ ਪੋਲਿਟੀ ਦੀ ਇਹ ਗੱਲਬਾਤ ਹੋ ਗਈ। ਤੇ ਇਸ ਤੋਂ ਬਾਅਦ ਜਿਹੜਾ ਹੈਲਥ ਐਂਡ ਨਿਊਟ੍ਰੀਸ਼ਨ ਜੋ ਫ੍ਰੀ ਦੇ ਨੰਬਰ ਵੰਡੇ ਜਾ ਰਹੇ ਨੇ ਸੱਤ ਤੋਂ ਅੱਠ, ਜੋ ਕਿ ਤੁਹਾਨੂੰ ਲੱਗ ਰਿਹਾ ਸੀ ਪਤਾ ਨਹੀਂ ਕੀ ਕੁਝ ਆ ਜਾਏਗਾ, ਤਾਂ ਅਜਿਹਾ ਕੁਝ ਵੀ ਨਹੀਂ, ਬਹੁਤ ਜ਼ਿਆਦਾ ਇੰਪੋਰਟੈਂਟ ਤੇ ਈਜ਼ੀ ਕੁਐਸਚਨਸ ਆ ਰਹੇ ਨੇ। ਇੱਥੇ ਤੁਸੀਂ ਧਿਆਨ 'ਚ ਰੱਖਣਾ ਕਿ ਵਿਟਾਮਿਨ ਬਾਰੇ ਬਿਲਕੁਲ ਵੀ ਛੱਡ ਕੇ ਨਹੀਂ ਜਾਣਾ, ਪ੍ਰੋਟੀਨ ਬਾਰੇ ਕੁਝ ਵੀ ਛੱਡ ਕੇ ਨਹੀਂ ਜਾਣਾ, ਉਹਦੇ ਕੰਮ ਤੇ ਉਹਦੀ ਕਮੀ ਦੇ ਨਾਲ ਕੀ ਹੁੰਦਾਗਾ ਤੇ ਇਹਦਾ ਮੇਨ ਵਰਕ ਕੀ ਹੈ। ਜਿਵੇਂ ਪ੍ਰੋਟੀਨ ਆਪਣੇ ਜੋ ਸੈਲਸ ਨੇਗੇ ਉਹਨਾਂ ਦੀ ਮੁਰੰਮਤ ਕਰਦਾ, ਨਵੇਂ ਸੈੱਲ ਬਣਾਉਂਦਾਗਾ। ਵਿਟਾਮਿਨਸ ਦੇ ਕੀ ਕੰਮ ਨੇ, ਬੀ ਜਿਹੜੇ ਬੀ ਦੇ ਵੇਰੀਐਂਟ ਨੇ ਜਿਵੇਂ ਬੀ ਬਾਰਾਂ ਵਗੈਰਾ ਸਾਰੇ, ਇਹ ਚੀਜ਼ਾਂ ਤੁਸੀਂ ਪੜ੍ਹ ਕੇ ਜਾਣੀਆਂ ਨੇ। ਇਸ ਤੋਂ ਇਲਾਵਾ ਹੈਲਥ ਐਂਡ ਨਿਊਟ੍ਰੀਸ਼ਨ ਦੇ ਵਿੱਚ ਕੁਪੋਸ਼ਣ ਬਹੁਤ ਜ਼ਿਆਦਾ ਇੰਪੋਰਟੈਂਟ ਚੀਜ਼ ਹੋ ਜਾਂਦੀ ਹੈ, ਕਿਉਂਕਿ ਕੁਪੋਸ਼ਣ ਦੇ ਉੱਤੇ ਦੋ ਤਿੰਨ ਕੁਐਸਚਨ ਜਾਂ ਇੱਕ ਕੁਐਸਚਨ ਤਾਂ ਪੱਕਾ ਹੀ ਪੱਕਾ ਆ ਰਿਹਾ ਹੈਗਾ। ਤੇ ਇਸ ਤੋਂ ਇਲਾਵਾ ਜੋ ਤੁਹਾਡੇ ਵੀ ਕਿ ਸਫਾਈ ਨਾ ਰੱਖਣ ਨਾਲ ਕਾਮਨ ਸੈਂਸ ਦੇ ਕੁਐਸਚਨ ਹੋਣਗੇ ਕਿ ਸਫਾਈ ਨਾ ਰੱਖਣ ਦੇ ਨਾਲ ਕੀ ਹੋਊ, ਸੌਰੀ, ਕਿ ਸਫਾਈ ਨਾ ਰੱਖਣ ਦੇ ਨਾਲ ਕੀ ਕੁਝ ਹੋ ਸਕਦਾ ਗਾ। ਤੇ ਹੋਰ ਵੀ ਇਦਾਂ ਦੇ ਜਿਹੜੇ ਕੁਐਸਚਨਸ ਨੇਗੇ, ਉਹ ਆ ਰਹੇ ਨੇਗੇ, ਜੋ ਕਾਮਨ ਸੈਂਸ ਦੇ ਨਾਲ ਹੀ ਤੁਸੀਂ ਸੋਲਵ ਕਰ ਸਕਦੇ ਹੋ, ਜੇ ਤੁਹਾਡੇ ਵਿੱਚ ਥੋੜੀ ਬਹੁਤ ਹੈਗੀ ਆ ਤਾਂ। ਤੇ ਉਸ ਤੋਂ ਇਲਾਵਾ ਜੋ ਪੰਜਾਬ ਜੀਕੇ ਦੇ ਵਿੱਚ ਤਾਂ ਇੱਕ ਦੋ ਕੁਐਸਚਨ ਇੱਕ ਦੋ ਕੁਐਸਚਨ ਆ ਰਹੇ ਨੇ, ਮੋਰਚਿਆਂ ਤੇ ਕੁਐਸਚਨ ਆ ਰਹੇ ਨੇ, ਜਿਹਨੂੰ ਤੁਸੀਂ ਈਜ਼ੀਲੀ ਕਰ ਸਕਦੇ ਹੋ, ਠੀਕ ਹੈ ਜੀ। ਪੰਜਾਬ ਦੀ ਜੀਓਗ੍ਰਾਫੀ ਦੇ ਵਿੱਚ ਜਾਂ ਰਿਵਰ ਬਾਰੇ ਪੁੱਛ ਲੂਗਾ, ਇਹਨਾਂ ਸਾਰੇ ਕੁਐਸਚਨ ਆ ਜਾਣਗੇ। ਤੇ ਪੰਦਰਾਂ ਸੋਲਾਂ ਜੋ ਮਤਲਬ ਸਤਾਰਾਂ ਅਠਾਰਾਂ ਮਾਰਕਸ ਦਾ ਆਪਾਂ ਡਿਸਕਸ ਕਰ ਲਿਆ। ਬਾਕੀ ਸਾਰੇ ਆ ਰਹੇ ਨੇ ਕਿ ਕਰੰਟ ਅਫੇਅਰ। ਕਰੰਟ ਅਫੇਅਰ ਕਿੱਥੋਂ ਆ ਰਹੇ ਨੇ? ਸੈਂਟਰ ਤੇ ਸਟੇਟ ਦੋਵੇਂ ਆ ਰਹੇ ਨੇ। ਤੁਸੀਂ ਹੁਣ ਜਿਨ੍ਹਾਂ ਨੇ ਐਗਜ਼ਾਮ ਦੇਣਾ, ਦੇਖੋ ਦੋ ਹਜ਼ਾਰ ਚੌਵੀ ਦੇ ਵੀ ਆਉਣ ਲੱਗੇ, ਤੁਸੀਂ ਧਿਆਨ ਦੇਣਾ ਕਿ ਦੋ ਹਜ਼ਾਰ ਚੌਵੀ ਦੇ ਸਾਰੇ ਕਰਕੇ ਜਾਵੋ, ਦੋ ਹਜ਼ਾਰ ਪੱਚੀ ਦੇ ਕਰਕੇ ਜਾਵੋ ਜੀ ਵਧੀਆ ਸਕੋਰ ਕਰਨਾ। ਸਪੋਰਟਸ ਦੇ ਵਿੱਚ ਓਲੰਪਿਕ, ਪੈਰਾ ਓਲੰਪਿਕ ਵਗੈਰਾ ਦੇ ਵਿੱਚੋਂ ਆ ਰਹੇ ਆ। ਸਪੋਰਟਸ ਦੇ ਨਾਲ ਰਿਲੇਟਡ ਅਵਾਰਡਸ ਨੇ ਜਿਹੜੇ, ਉਹ ਵੀ ਕਰਕੇ ਜਾਣੇ ਆ, ਠੀਕ ਹੈ। ਇਸ ਤੋਂ ਇਲਾਵਾ ਜੋ ਤੁਸੀਂ ਆਪਣੇ ਸਕੀਮਸ ਸੈਂਟਰ ਤੇ ਸਟੇਟ ਦੀਆਂ, ਉਹ ਕਰਕੇ ਜਾਇਓ। ਦੇਖੋ, ਇੱਕ ਗੱਲ ਹੁੰਦੀ ਹੈਗੀ ਕਿ ਕਰੰਟ ਅਫੇਅਰ ਕੁਝ ਵੀ ਪੁੱਛ ਸਕਦਾ, ਆਪਾਂ ਵੀਹ ਪਰਸੈਂਟ ਉਹ ਚੀਜ਼ ਡਿਸਕਸ ਕਰ ਸਕਦੇ ਹਾਂ ਜਿਹਦੇ ਵਿੱਚੋਂ ਆਪਣਾ ਅੱਸੀ ਪਰਸੈਂਟ ਅਟੈਂਪਟ ਹੋ ਜਾਵੇ, ਕਿਉਂਕਿ ਕਰੰਟ ਅਫੇਅਰ ਦੀ ਕੋਈ ਬਾਉਂਡਰੀ ਤਾਂ ਹੈ ਨਹੀਂ, ਇਹ ਨਾ ਤਾਂ ਇਹ ਕਦੇ ਕੰਪਲੀਟ ਹੁੰਦੇ ਆ, ਠੀਕ ਹੈ। ਸੋ ਆਪਾਂ ਤਾਂ ਉਹ ਚੀਜ਼ਾਂ ਹਿੱਟ ਕਰਨੀਆਂ ਨੇ ਜਿਹਦੇ ਵਿੱਚੋਂ ਆਪਣਾ ਐਗਜ਼ਾਮ ਅਟੈਂਪਟ ਹੋ ਜਾਵੇ, ਠੀਕ ਹੈ। ਇਹ ਚੀਜ਼ਾਂ ਕਰ ਜਿਓ। ਤੇ ਇਸ ਤੋਂ ਇਲਾਵਾ ਤੁਸੀਂ ਕੀ ਕਰਕੇ ਜਾਣਾਗਾ ਕਰੰਟ ਅਫੇਅਰ ਦੇ ਵਿੱਚ? ਜੋ ਵੂਮਨ ਨਾਲ ਰਿਲੇਟਡ ਜਾਂ ਬਜ਼ੁਰਗਾਂ ਨਾਲ ਰਿਲੇਟਡ ਜੋ ਸਕੀਮਸ ਨੇਗੀਆਂ, ਉਹ ਬਹੁਤ ਜ਼ਿਆਦਾ ਇੰਪੋਰਟੈਂਟ ਹੋ ਜਾਣਗੀਆਂ, ਉਹਨਾਂ ਨੂੰ ਬਹੁਤ ਚੰਗੀ ਤਰ੍ਹਾਂ ਤੁਸੀਂ ਕਰਕੇ ਜਾਣਾਗਾ, ਠੀਕ ਹੈ। ਅਪਾਇੰਟਮੈਂਟਸ ਦੇ ਵਿੱਚੋਂ ਇੰਨਾ ਨਹੀਂ ਆ ਰਿਹਾ ਹੈਗਾ, ਠੀਕ ਹੈ ਜੀ। ਸੋ ਕਰੰਟ ਅਫੇਅਰ ਸਪੋਰਟਸ ਨਾਲ ਰਿਲੇਟਡ ਵਧੀਆ ਲੈਵਲ ਤੇ ਆ ਰਿਹਾ, ਦੋ ਤਿੰਨ ਚਾਰ ਐਂ ਕੁਐਸਚਨ ਆ ਰਹੇ ਹੈਗੇ ਉਹਦੇ ਵਿੱਚੋਂ ਵੀ। ਤੇ ਬਾਕੀ ਜਿਹੜੇ ਮਿਸਲੇਨੀਅਸ ਕਰੰਟ ਅਫੇਅਰਸ ਆ ਰਹੇ ਨੇਗੇ, ਓਲੰਪਿਕ ਦਾ ਤੁਹਾਨੂੰ ਮੈਂ ਦੱਸਤਾ, ਮਿਸਲੇਨੀਅਸ ਮਤਲਬ ਉਹ ਫਿਰ ਬਾਕੀ ਕਿਤੋਂ ਵੀ ਆ ਸਕਦੇ ਹੁੰਦੇ ਆ। ਬਜਟ ਦਾ ਬਹੁਤ ਜ਼ਰੂਰੀ ਆ, ਬਜਟ ਦੇ ਵਿੱਚੋਂ ਪੰਜਾਬ ਦੇ ਬਜਟ ਚੋਂ ਤੇ ਇੰਡੀਆ ਦੇ ਬਜਟ ਦੇ ਵਿੱਚੋਂ ਕੁਝ ਵੀ ਤੁਹਾਨੂੰ ਉਹ ਪੁੱਛ ਲੂਗਾ, ਕਿਉਂਕਿ ਬਜਟ ਜੋ ਰੀਸੈਂਟ ਪੇਸ਼ ਹੋਇਆ ਵਾ ਤੇ ਬਜਟ ਦੇ ਵਿੱਚੋਂ ਬਹੁਤ ਵਧੀਆ ਕੁਐਸਚਨ ਵੀ ਆ ਰਿਹਾ, ਠੀਕ ਹੈ ਜੀ। ਸੋ ਇਹ ਗੱਲ ਆਪਾਂ ਜੀਕੇ ਜੀਐਸ ਦੀ ਕਰ ਲਈ। ਜੇਕਰ ਤੁਸੀਂ ਇਹ ਚੀਜ਼ਾਂ ਫੋਲੋ ਕਰ ਲਓਗੇ, ਜੀਕੇ ਜੀਐਸ ਦੇ ਵਿੱਚੋਂ ਵਧੀਆ ਸਕੋਰ ਹੋ ਜਾਊਗਾ, ਕਿਉਂਕਿ ਜੀਕੇ ਜੀਐਸ ਨੇ ਮੈਰਿਟ ਨਿਰਧਾਰਤ ਕਰਨੀ ਹੁੰਦੀ ਆ, ਬਾਕੀ ਚੀਜ਼ਾਂ ਤਾਂ ਸਾਰਿਆਂ ਨੇ ਕਰ ਲੈਣੀਆਂ ਨੇ ਜਿਹੜੀਆਂ ਮੈਂ ਹੁਣ ਦੱਸਣੀਆਂ ਨਹੀਂ ਹੈ, ਕਿਉਂਕਿ ਇਹ ਤਾਂ ਸਾਰੀਆਂ ਚ ਕਾਮਨ ਹੀ ਆਉਣੀਆਂ ਨੇ। ਹੁਣ ਜੋ ਮੈਥ ਦੇ ਕੁਐਸਚਨ ਨੇ ਸਿੰਪਲੀਫਿਕੇਸ਼ਨ ਦੇ, ਦੇਖੋ ਦੋ ਕੁਐਸਚਨ ਆਉਣੇ ਆ, ਇੱਕ ਈਜ਼ੀ ਆਉਣਾ, ਇੱਕ ਥੋੜਾ ਟਫ ਆਉਣਾਗਾ। ਇਦਾਂ ਹੀ ਸਾਰੇ ਵਿੱਚ ਆਉਣਾ, ਐਵਰੇਜ ਦੇ ਵਿੱਚ ਵੀ ਇਦਾਂ ਹੀ ਇੱਕ ਟਫ ਆਉਣਾ, ਇੱਕ ਈਜ਼ੀ ਆਉਣਾ। ਪਰਸੈਂਟੇਜ ਬਹੁਤ ਇੰਪੋਰਟੈਂਟ ਚੈਪਟਰ ਹੋ ਜਾਂਦਾਗਾ। ਵੋਟਰ ਵਾਲਾ ਮੈਨੂੰ ਕੁਐਸਚਨ ਆਇਆ ਸੀ ਤੇ ਵੋਟ ਵਾਲਾ ਕੁਐਸਚਨ ਜ਼ਰੂਰ ਕਰਕੇ ਜਾਇਓ, ਜੋ ਵੋਟਰਸ ਹੁੰਦੇ ਇੱਕ ਵਿਲੇਜ ਦੇ ਵਿੱਚ, ਉਹ ਕਰਕੇ ਜਾਇਓ, ਤੇ ਇਨਕਮ ਐਕਸਪੈਂਡੀਚਰ ਆ ਜੋ, ਉਹ ਕਰਕੇ ਜਾਇਓ। ਟਾਈਮ ਐਂਡ ਵਰਕ ਚ ਅਲਟਰਨੇਟ ਵਰਕ, ਨੈਗੇਟਿਵ ਵਰਕ, ਉਹ ਚੀਜ਼ਾਂ ਤੁਸੀਂ ਜ਼ਰੂਰ ਕਰਕੇ ਜਾਣੀਆਂ ਨੇ। ਸਿੰਪਲ ਇੰਟਰਸਟ ਨਾਲ ਰਿਲੇਟਡ ਕੁਐਸਚਨ ਆਉਂਦਾ, ਪੀ ਆਰ ਟੀ ਅਪਨ ਹੰਡਰਡ ਵਾਲਾ ਫਾਰਮੂਲਾ ਤੁਹਾਨੂੰ ਚੰਗੀ ਤਰ੍ਹਾਂ ਆਉਣਾ ਚਾਹੀਦਾ, ਨਹੀਂ ਜੋ ਤੁਸੀਂ ਆਪਣੇ ਹਿਸਾਬ ਨਾਲ ਜੋ ਜਿਵੇਂ ਕੀਤਾ ਹੋਇਆ, ਉਹ ਚੀਜ਼ਾਂ ਤੁਹਾਨੂੰ ਪਤਾ ਹੋਣੀਆਂ ਚਾਹੀਦੀਆਂ। ਕੰਪਾਊਂਡ ਇੰਟਰਸਟ ਨਹੀਂ ਆ ਰਿਹਾ। ਮਿਕਸਚਰ ਐਂਡ ਐਲੀਗੇਸ਼ਨ ਦੇ ਵਿੱਚੋਂ ਬਹੁਤ ਸਿੰਪਲ ਕੁਐਸਚਨ ਆ ਰਿਹਾ ਹੈਗਾ। ਜਾਂ ਤਾਂ ਰੇਸ਼ੋ ਪੁੱਛੂਗਾ ਕੱਢਣ ਲਈ, ਜਾਂ ਤਾਂ ਉੱਤੋਂ ਪ੍ਰਾਈਸ ਪੁੱਛ ਲੂਗਾ, ਠੀਕ ਹੈ ਜੀ। ਇਸ ਤੋਂ ਇਲਾਵਾ ਜੋ ਤੁਹਾਡਾ ਆਪਣਾ ਆਪਣਾ ਪ੍ਰੋਫਿਟ ਲਾਸ ਜਾਂ ਸੀ ਪੀ ਐਸ ਪੀ ਤੇ ਡਿਸਕਾਊਂਟ ਦੇ ਵਿੱਚੋਂ ਦੋ ਤੋਂ ਤਿੰਨ ਕੁਐਸਚਨ ਈਜ਼ੀ ਲੈਵਲ ਦੇ ਹੀ ਆ ਰਹੇ ਨੇ। ਉਹ ਜਿਵੇਂ ਚੇਅਰ ਦਾ ਪੁੱਛ ਲੂਗਾ ਜਾਂ ਕੁਝ ਵੀ ਇਦਾਂ ਦਾ ਪੁੱਛ ਲੂਗਾ। ਇਹ ਚੀਜ਼ਾਂ ਐਗਜ਼ਾਮ ਦੇ ਵਿੱਚ ਜੋ ਮੈਥ ਆ ਆਪਣਾ, ਉਹ ਚੋਂ ਆ ਰਹੀਆਂ ਨੇਗੀਆਂ। ਡੀ ਆਈ ਵੀ ਇੰਪੋਰਟੈਂਟ ਆ। ਇਨਕਮ ਐਕਸਪੈਂਡੀਚਰ ਜਾਂ ਤੁਹਾਡੇ ਤੋਂ ਪੁੱਛ ਲੂ, ਜਾਂ ਕਿਸੇ ਕਲਾਸ ਦਾ ਡਾਟਾ ਦੇ ਕੇ ਐਵਰੇਜ ਬਾਰੇ ਪੁੱਛ ਲੂ, ਜਾਂ ਤੁਹਾਡੇ ਤੋਂ ਮਤਲਬ ਕੁਝ ਵੀ ਇਦਾਂ ਦਾ ਪੁੱਛ ਸਕਦਾ ਡੀ ਆਈ ਦੇ ਵਿੱਚ, ਠੀਕ ਹੈ ਨਾ ਜੀ। ਕੋਈ ਇੰਡਸਟਰੀ ਦਾ ਡਾਟਾ ਦੇ ਕੇ ਪੁੱਛ ਲੂ ਕਿ ਇਹਦੀ ਕਮਾਈ ਦੇ ਵਿੱਚ ਕਿੰਨਾ ਫਰਕ ਆ, ਕਿੰਨੇ ਪਰਸੈਂਟ ਦਾ ਫਰਕ ਆ, ਐਵਰੇਜ ਕਿੰਨਾ ਫਰਕ ਆ, ਰੇਸ਼ੋ ਕਿੰਨੀ ਆ ਰਹੀ ਆ, ਇਹ ਚੀਜ਼ਾਂ ਉਹ ਪੁੱਛ ਸਕਦਾ। ਇਸ ਤੋਂ ਇਲਾਵਾ ਜਿਹੜੇ ਰੀਜ਼ਨਿੰਗ ਦੇ ਆ ਗਏ, ਦੇਖੋ ਪੁਆਇੰਟਾਂ ਵਾਲੀ ਜੋ ਨੰਬਰ ਸੀਰੀਜ਼ ਆ ਰਹੀ ਹੈ ਤੇ ਜੋ ਆਪਣਾ ਸੀਟਿੰਗ ਅਰੇਂਜਮੈਂਟ ਵਿੱਚੋਂ ਇਦਾਂ ਆ ਰਿਹਾ ਕਿ ਇੱਕ ਸਟੇਟਮੈਂਟ ਦੇ ਕੇ ਦੋ ਤਿੰਨ ਕੁਐਸਚਨ ਉਹ ਤੋਂ ਹੀ ਸੀਟਿੰਗ ਅਰੇਂਜਮੈਂਟ ਚੋਂ ਪੁੱਛ ਲਏ ਤਿੰਨ ਕੁਐਸਚਨ, ਠੀਕ ਹੈ ਜੀ। ਇੱਕ ਸਟੇਟਮੈਂਟ ਦੇ ਕੇ ਉਹ ਉਹਦੇ ਵਿੱਚੋਂ ਹੀ ਉਹਨੇ ਮਤਲਬ ਪੁੱਛ ਲਏ, ਕੀ ਹੁੰਦਾ ਉਹ, ਇੱਕ ਤਾਂ ਸੀ ਡਾਇਰੈਕਸ਼ਨ ਐਂਡ ਡਿਸਟੈਂਸ ਦੇ, ਡਾਇਰੈਕਸ਼ਨ ਐਂਡ ਡਿਸਟੈਂਸ ਦੇ ਪੁੱਛ ਲਏ ਦੋ ਤੋਂ ਤਿੰਨ ਕਿ ਪੱਛਮ ਵੱਲ ਆ ਉਹਦਾ, ਕਿ ਕਿੱਧਰ ਨੂੰ ਜਾਣਾਗਾ ਤੇ ਕਿੰਨੇ ਕਿਲੋਮੀਟਰ ਜਾਣਾ, ਇਹ ਪੁੱਛ ਲਿਆ। ਤੇ ਇਹ ਸਾਰੀਆਂ ਚੀਜ਼ਾਂ ਪੁੱਛ ਲਈਆਂ। ਜਿਵੇਂ ਛੇ ਕੁਐਸਚਨ ਇਹੀ ਹੋ ਗਏ। ਬਲੱਡ ਰਿਲੇਸ਼ਨ ਦੇ ਵਿੱਚੋਂ ਦੋ ਕੁਐਸਚਨ, ਇੱਕ ਸੌਖਾ ਆ ਰਿਹਾ ਹੈਗਾ ਜਿਹਦੇ ਵਿੱਚ ਦੋ ਤੋਂ ਤਿੰਨ ਸਟੇਟਮੈਂਟ ਨਾਲ ਹੀ ਹੋ ਜਾਣਾ, ਇੱਕ ਚਾਰ ਸਟੇਟਮੈਂਟਸ ਵਾਲਾ ਹੋ ਗਿਆ, ਠੀਕ ਹੈ ਜੀ। ਤੇ ਸਿਲੋਗਿਜ਼ਮ ਦੇ ਵਿੱਚੋਂ ਦੋ ਤੋਂ ਤਿੰਨ ਕੁਐਸਚਨ ਆਉਣੇ ਹੈਗੇ। ਇਹਦੇ ਵਿੱਚ ਹੀ ਦੇਖ ਲਓ ਤੁਹਾਡਾ ਗਿਆਰਾਂ ਬਾਰਾਂ ਨੰਬਰ ਦਾ ਹੋ ਗਿਆ। ਤੇ ਅਲਫਾਬੈਟ ਵਾਲੀਆਂ ਜੋ ਸੀਰੀਜ਼ ਨੇਗੀਆਂ ਉਹ ਹੋ ਗਈਆਂ ਤੁਹਾਡਾ ਜੋ ਬਾਕੀ ਤਾਂ ਸਾਰਾ ਈਜ਼ੀ ਹੀ ਹੈਗਾ, ਈਜ਼ੀ ਹੀ ਚੀਜ਼ਾਂ ਨੇਗੀਆਂ, ਉਹ ਤਾਂ ਉਹ ਤੁਹਾਡੀਆਂ ਹੋ ਜਾਣੀਆਂ। ਜੋ ਮੇਨ ਚੀਜ਼ਾਂ ਨੇ ਮੈਂ ਤੁਹਾਨੂੰ ਦੱਸਤੀਆਂ ਨੇ। ਤੇ ਇੰਗਲਿਸ਼ ਦੇ ਵਿੱਚ ਪੈਰਾਜੰਬਲ ਦੇ ਦੋ ਤੋਂ ਤਿੰਨ ਕੁਐਸਚਨ ਆਉਣੇ ਨੇ। ਪੈਰਾਜੰਬਲ ਨੂੰ ਬਹੁਤ ਚੰਗੀ ਤਰ੍ਹਾਂ ਕਰ ਲਿਓ। ਜਿਵੇਂ ਉਹਦੀ ਟ੍ਰਿਕਸ ਹੁੰਦੀ ਹੈ, ਜੇਕਰ ਕੋਈ ਚੀਜ਼ ਦੇ ਵਿੱਚ ਪਹਿਲਾਂ ਨਾਮ ਆ ਗਿਆ ਤਾਂ ਉਹ ਸਟੇਟਮੈਂਟ ਪਹਿਲਾਂ ਆਊਗੀ, ਜੇਕਰ ਉਹਦੇ ਬਾਰੇ ਗੱਲ ਪ੍ਰਨਾਊਨ ਆ ਗਿਆ ਉਹ ਬਾਅਦ ਵਿੱਚ ਆਊ, ਜੇ ਕਿਸੇ ਉਹਦੇ ਵਿੱਚ ਟਾਈਟਲ ਲਿਖਿਆ ਹੋਇਆ ਤਾਂ ਉਹ ਪਹਿਲੀ ਲਾਈਨ ਹੁੰਦੀ ਹੈ। ਇਹ ਸਾਰੀਆਂ ਚੀਜ਼ਾਂ ਧਿਆਨ ਦੇ ਵਿੱਚ ਰੱਖਿਓ। ਸਿਨੋਨਿਮ ਐਂਟੋਨਿਮ ਦੇ ਉੱਤੇ ਠੀਕ ਠਾਕ ਜ਼ੋਰ ਦਿਓ, ਬਾਹਲਾ ਵੀ ਨਾ ਦਿਓ। ਇੱਕ ਦੋ ਮਾਰਕਸ ਦਾ ਉਹਦੇ ਵਿੱਚੋਂ ਆ ਸਕਦਾ, ਜੇ ਅਟੈਂਪਟ ਹੋ ਗਿਆ ਠੀਕ ਹੈ, ਨਹੀਂ ਤੁੱਕਾ ਲਾ ਦਿਓ, ਠੀਕ ਹੈ ਜੀ। ਤੇ ਜੋ ਕੰਪਰੀਹੈਂਸ਼ਨ ਕੰਪਰੀਹੈਂਸ਼ਨ ਉਹ ਤਿੰਨ ਚੋਂ ਤਿੰਨ ਮਾਰਕਸ ਦਾ ਕਰਨ ਵਾਲਾ ਗਾ, ਕਿਉਂਕਿ ਉਹਦੇ ਵਿੱਚੋਂ ਹੀ ਤੁਹਾਨੂੰ ਆਨਸਰ ਮਿਲ ਜਾਣਾ ਗਾ। ਉਹਦੇ ਵਿੱਚੋਂ ਮੈਨੂੰ ਤਾਂ ਸਿਨੋਨਿਮ ਐਂਟੋਨਿਮ ਵੀ ਨਹੀਂ ਸੀ ਆਇਆ, ਠੀਕ ਹੈ। ਤੇ ਬਾਕੀ ਸਭ ਜੋ ਗ੍ਰਾਮਰ ਆ ਤੇ ਉਹ ਤੁਹਾਨੂੰ ਵੋਇਸ ਨਰੇਸ਼ਨ ਦਾ ਕੁਝ ਵੀ ਇਦਾਂ ਦਾ ਪੁੱਛ ਸਕਦਾ, ਉਹ ਸਾਰੀਆਂ ਚੀਜ਼ਾਂ ਹੋ ਜਾਣਗੀਆਂ। ਪੰਜਾਬੀ ਬਹੁਤ ਈਜ਼ੀ ਆ, ਦਸ ਚੋਂ ਦਸ ਮਾਰਕਸ ਦੀ ਕਰਨ ਵਾਲੀ ਹੈਗੀ। ਜਿਹੜਾ ਪੰਜਾਬੀ ਪੜ੍ਹਿਆ ਹੋਊਗਾ, ਉਹਨੂੰ ਤਾਂ ਪਤਾ ਹੀ ਹੈਗਾ ਕਿ ਕਿੰਨਾ ਈਜ਼ੀ ਲੈਵਲ ਆ ਰਿਹਾ ਹੈਗਾ। ਤਿੰਨ ਜੋ ਪੈਰਾ ਤਿੰਨ ਤੋਂ ਤਿੰਨ ਕਰਨ ਵਾਲਾ ਗਾ, ਵਿਰੋਧੀ ਪੁੱਛ ਲੂ ਜਾਂ ਸਮਾਨਾਰਥ ਪੁੱਛ ਲੂ, ਬਹੁਤ ਹੀ ਸੌਖੇ ਪੁੱਛੂਗਾ, ਉਹ ਸਾਰਾ ਕਰਨ ਵਾਲਾ। ਕੰਪਿਊਟਰ ਦਾ ਬਹੁਤ ਧਿਆਨ ਦੇਣਾਗਾ ਕਿ ਜੋ ਸ਼ਾਰਟਕਟ ਕੀਜ਼ ਨੇ, ਨਹੀਂ ਛੱਡ ਕੇ ਜਾਣੀਆਂ। ਦੋ ਦੀਆਂ ਦੋ ਮਾਰਕਸ ਦਾ ਕਰਨਾਗਾ। ਇੱਕ ਲੋਗੋ ਦਊਗਾ ਉਹਦਾ, ਉਹਨੂੰ ਬਿਲਕੁਲ ਤੁਸੀਂ ਹਿੱਟ ਕਰਕੇ ਆਉਣਾ ਤੇ ਇੱਕ ਦੋ ਕੁਐਸਚਨ ਇਦਾਂ ਉਦਾਂ ਦੇ ਉਹ ਪੁੱਛੂਗਾ, ਉਹ ਸਾਰੇ ਤੁਸੀਂ ਕਰਕੇ ਆਉਣੇ ਨੇ। ਸੋ ਇਹ ਸਾਰਾ ਇਸ ਤਰ੍ਹਾਂ ਦਾ ਐਗਜ਼ਾਮ ਆ ਰਿਹਾ ਹੈਗਾ। ਸੋ ਮੈਂ ਸੌ ਦੇ ਸੌ ਮਾਰਕਸ ਦਾ ਤੁਹਾਨੂੰ ਸਾਰੀਆਂ ਚੀਜ਼ਾਂ ਦੱਸਤੀਆਂ। ਜੇਕਰ ਕੋਈ ਕੁਐਸਚਨ ਨਹੀਂ ਪਤਾ ਲੱਗਦਾ ਤਾਂ ਉਹਨੂੰ ਗੈਸ ਪਹਿਲਾਂ ਹੀ ਕਰਦੇ ਜਾਣਾਗਾ, ਕੋਈ ਕੁਐਸਚਨ ਛੱਡ ਕੇ ਨਹੀਂ ਆਉਣਾ। ਤੇ ਜੇਕਰ ਤੁਸੀਂ ਕਿਸੇ ਕੁਐਸਚਨ ਨੂੰ ਗੈਸ ਬਾਅਦ ਵਿੱਚ ਕਰਨਾਗਾ ਤਾਂ ਉਹਦੇ ਉੱਤੇ ਕਿਸੇ ਨਾ ਕਿਸੇ ਉੱਤੇ ਟਿਕ ਜ਼ਰੂਰ ਲਾ ਦੇਣੀ ਹੈ। ਇਹ ਚੀਜ਼ ਦਾ ਜ਼ਰੂਰ ਧਿਆਨ ਰੱਖਿਓ। ਜੇਕਰ ਤੁਸੀਂ ਗੈਸ ਵਰਕ ਕਰ ਰਹੇ ਹੋ ਤਾਂ ਸਾਰਿਆਂ ਆਪਸ਼ਨ ਦੇ ਉੱਤੇ ਸੇਮ ਹੀ ਗੈਸ ਲਾਇਓ ਤਾਂ ਕਿ ਵੱਧ ਤੋਂ ਵੱਧ ਠੀਕ ਹੋ ਸਕਣ, ਠੀਕ ਹੈ ਜੀ। ਸੋ ਇਹ ਸੀ ਅੱਜ ਦੀ ਵੀਡੀਓ, ਉਮੀਦ ਆ ਤੁਹਾਨੂੰ ਪਸੰਦ ਆਇਆ ਹੋਊਗਾ। ਜੋ ਮੈਂ ਤੁਹਾਨੂੰ ਦੱਸਿਆ ਹੈਗਾ, ਪੈਨ ਕਾਪੀ ਲੈ ਕੇ ਤੁਸੀਂ ਸਾਰੀਆਂ ਚੀਜ਼ਾਂ ਨੋਟ ਵੀ ਕਰ ਲਈਆਂ ਹੋਣੀਆਂ। ਜੇਕਰ ਨੋਟ ਨਹੀਂ ਕੀਤੀਆਂ ਤਾਂ ਵੀਡੀਓ ਇੱਕ ਵਾਰ ਟੂ ਐਕਸ ਤੇ ਚਲਾ ਕੇ ਨੋਟ ਕਰ ਲਿਓ, ਕਿਉਂਕਿ ਬਹੁਤ ਜ਼ਿਆਦਾ ਇੰਪੋਰਟੈਂਟ ਚੀਜ਼ਾਂ ਸੀ। ਮੈਂ ਤਾਂ ਸਾਰੀਆਂ ਮੂੰਹ ਜ਼ਬਾਨੀ ਹੀ ਦੱਸਤੀਆਂ, ਕਿਉਂਕਿ ਫਿਰ ਮੈਂ ਹੁਣ ਲਿਖ ਲੁੱਕ ਕੇ ਕਰਦਾ ਤਾਂ ਬਹੁਤ ਜ਼ਿਆਦਾ ਟਾਈਮ ਲੱਗ ਜਾਣਾ ਸੀ। ਮੈਂ ਤੁਹਾਡਾ ਟਾਈਮ ਵੀ ਵੇਸਟ ਨਹੀਂ ਸੀ ਕਰਨਾ ਚਾਹੁੰਦਾ। ਸੋ ਜਿਹਨੇ ਇਹ ਚੀਜ਼ਾਂ ਫੋਲੋ ਕਰ ਲਈਆਂ, ਉਹਦੇ ਐਗਜ਼ਾਮ ਦੇ ਵਿੱਚੋਂ ਸੱਤਰ ਤੋਂ ਅੱਸੀ ਮਾਰਕਸ ਆਉਣ ਨੂੰ ਕੋਈ ਰੋਕ ਹੀ ਨਹੀਂ ਸਕਦਾ, ਕੋਈ ਮਤਲਬ ਰੁਕਾਵਟ ਹੈ ਹੀ ਨਹੀਂ। ਇਹ ਚੀਜ਼ਾਂ ਨੂੰ ਬਸ ਫੋਲੋ ਕਰ ਲਿਓ ਤੁਸੀਂ, ਠੀਕ ਹੈ ਜੀ। So do like, subscribe, share and comment for next upcoming videos. ਇਦਾਂ ਦੀਆਂ ਇਨਫੋਰਮੇਟਿਵ ਵੀਡੀਓ ਆਪਾਂ ਲੈ ਕੇ ਆਉਂਦੇ ਰਹਾਂਗੇ। ਕਈ ਬੱਚੇ ਕਹਿ ਰਹੇ ਸੀ ਕਿ ਕਲਾਸਿਸ ਨਹੀਂ ਲੈ ਰਹੇ, ਤਾਂ ਕਲਾਸਿਸ ਮੇਰੇ ਲਈ ਬੜੀ ਮਤਲਬ ਮੁਸ਼ਕਿਲ ਤਾਂ ਕਹਿ ਸਕਦੇ ਹਾਂ ਹੋ ਰਹੀ ਹੈ, ਕਿਉਂਕਿ ਮੇਰੀ ਸਿਹਤ ਵੀ ਮਤਲਬ ਥੋੜੀ ਠੀਕ ਨਹੀਂ ਰਹੀ। ਤੁਸੀਂ ਆਵਾਜ਼ ਦੇਖ ਰਹੇ ਹੋਵੋਗੇ ਕਿ ਕੋਲਡ ਜੇ ਨਾਲ ਤੇ ਥੋੜੀ ਕਫ ਵੀ ਹੈਗੀ, ਤੇ ਜਦੋਂ ਆਪਾਂ ਬੋਲਦੇ ਆਂਗੇ ਉਹਦੇ ਵਿੱਚ ਕਲੀਅਰ ਨਹੀਂ ਆ ਰਹੀ, ਫਿਰ ਬਾਅਦ ਚ ਤੁਹਾਨੂੰ ਵੀ ਨਾ ਸਵਾਦ ਆਵੇ। ਤੇ ਮੈਂ ਪਰ ਕੋਸ਼ਿਸ਼ ਕਰ ਰਿਹਾ, ਕੰਟੀਨਿਊ ਜ਼ਰੂਰ ਕਰਾਂਗੇ। ਐਗਜ਼ਾਮ ਦੇ ਵਿੱਚ ਵੀ ਹੁਣ ਦਸ ਕੁ ਦਿਨ ਹੀ ਰਹਿ ਗਏ ਹੈਗੇ, ਚਲੋ ਟਰਾਈ ਕਰਾਂਗੇ ਫਿਰ। Do like, subscribe, share and comment for next upcoming video. Thank you, ਧੰਨਵਾਦ। ਅਗਲੀ ਵਾਰ ਮਿਲਾਂਗੇ ਇਨਫੋਰਮੇਟਿਵ ਵੀਡੀਓ ਦੇ ਵਿੱਚ।